ਦਾ ਬਹੁਤ ਮੁਬਾਰਕਾਂ, ਪਾਲਿਸੀ ਕੈਂਸਲ ਹੋ ਚੁੱਕੀ ਹੈ। ਕੈਬਨਿਟ ਦੀ ਮੀਟਿੰਗ ਹੋ ਰਹੀ ਸੀਗੀ ਤੇ ਉਸ ਦੇ ਵਿੱਚ ਫੈਸਲਾ ਲਿਆ ਗਿਆ।
ਯਾਰ, ਆਹੀ ਤਰਾਸਦੀ ਹੈ ਸਾਡੀ ਜਰਾ ਲੈ ਵੀ ਆਪਾਂ ਇੱਕ ਇਹ ਸਾਡੇ ਤੇ ਪਾਲਿਸੀ ਲਾ ਦਿੰਦੇ ਨੇ, ਲੈ ਆਉਂਦੇ ਨੇ, ਥੋਪ ਦਿੰਦੇ ਨੇ, ਆਪਾਂ ਉਹਨੂੰ ਵਾਪਸ ਕਰਾ ਕੇ ਖੁਸ਼ ਹੋ ਜਾਂਦੇ ਆ।
ਹਾਂਜੀ, ਹਾਂਜੀ।
ਖੱਟਦੇ ਕੀ ਹੈ? ਉਹੀ ਜੁੱਤੀਆਂ, ਉਹੀ ਸਿਰ ਸਾਡਾ, ਉਹੀ ਪੰਜਾਬ ਦੀ ਬਰਬਾਦੀ ਜਿਹੜੀ।
ਤੁਸੀਂ ਮੁੱਦਿਆਂ ਦੀ ਗੱਲ ਕਰਦੇ ਹੋ, ਹੁਣ ਮੌਜੂਦਾ ਸਰਕਾਰ ਦਾ ਲਾ ਲਈ ਹੈ, ਆਮ ਆਦਮੀ ਪਾਰਟੀ ਹੈ, ਮੁੱਦਿਆਂ ਦੇ ਉੱਪਰ ਆਈ ਸੀਗੀ। ਬੇਅਦਬੀ ਦਾ ਮੁੱਦਾ ਹੋਵੇ, ਪਾਣੀ ਦਾ ਮੁੱਦਾ ਹੋਵੇ, ਉਹਨਾਂ ਨੂੰ ਕਿ ਇਹਨਾਂ ਨੇ ਮਤਲਬ ਕਿ ਲੋਕਾਂ ਦੇ ਹਿੱਤ ਦੇ ਵਿੱਚ ਫੈਸਲੇ ਕੀਤੇ ਸੀ। ਪਰ ਕਿਤੇ ਨਾ ਕਿਤੇ ਜਦੋਂ ਸਰਕਾਰ ਬਣ ਜਾਂਦੀ ਹੈ, ਜਿਹੜੇ ਆਮ ਲੋਕ ਨੇ ਇਹਨਾਂ ਨੂੰ ਸਵਾਲ ਪੁੱਛਣ ਜਾਂਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਚਮਚੇ ਹੀ ਰੋਕਦੇ ਨੇ ਵੀ ਅਸੀਂ ਸਵਾਲ ਨਹੀਂ ਪੁੱਛਣ ਦੇ, ਸਾਡੇ ਲੀਡਰ ਨਹੀਂ ਘੇਰਨੇ ਹੈਗੇ, ਇਹ ਸਵਾਲ ਵੀ ਹੋਏ।
ਪਰ ਮੈਨੂੰ ਦੱਸੋ, ਪਿਛਲੇ ਕਿਸਾਨ ਅੰਦੋਲਨ 'ਚ ਵੀ ਆਪਾਂ ਅਧੂਰੀ ਲੜਾਈ ਛੱਡ ਕੇ ਆ ਗਏ। ਅਧੂਰੀ ਲੜਾਈ ਮੈਂ ਕਿਹਨੂੰ ਕਹਿਣਾ ਹੈ? ਅਧੂਰੀ ਲੜਾਈ ਮੈਂ ਕਹਿਣਾ ਹੈ ਕਿ ਜੇ ਆਪਾਂ ਇੰਨੇ ਵੱਡੇ ਅੰਦੋਲਨ ਲੜਦੇ ਹਾਂ, ਸਾਨੂੰ ਹਾਸਲ ਕੀ ਹੋ ਰਿਹਾ ਹੈ? ਆਪਾਂ ਤਾਂ ਉਵੇਂ ਹੀ ਲੁੱਟੀ ਤੇ ਜਾ ਰਹੇ ਹਾਂ। ਸਾਨੂੰ ਅੱਜ ਵੀ ਉਹੀ ਦਿੱਲੀ ਡਿਕਟੇਟ ਕਰ ਰਹੀ ਹੈ। ਸਾਡਾ ਅੱਜ ਵੀ ਸਰਮਾਇਆ ਲੁੱਟਿਆ ਜਾ ਰਿਹਾ, ਸਾਡਾ ਟੈਲੈਂਟ ਬਾਹਰ ਜਾ ਰਿਹਾ, ਸਾਡੇ ਘਰ ਖਾਲੀ ਹੋ ਰਹੇ, ਬਾਹਰਲੇ ਇੱਥੇ ਆ ਰਹੇ ਨੇ। ਕੀ ਖੱਟ ਰਹੇ ਹਾਂ ਆਪਾਂ? ਮੈਂ ਦੁਨੀਆ ਘੁੰਮੀ ਹੈ, ਐਦੂ ਵਧੀਆ ਧਰਤੀ ਮੈਂ ਦੁਨੀਆ 'ਚ ਨਹੀਂ ਵੇਖੀ। ਆਸਟ੍ਰੇਲੀਆ ਜਾਂਦੇ ਹਾਂ ਆਪਾਂ, ਥੱਲੇ ਪਾਣੀ ਹੈ ਨਹੀਂ। ਜਦੇ ਗੱਡੀ ਧੋਂਦਾ ਨਾ ਉੱਥੇ, ਉੱਥੇ ਕੇਸ ਹੋ ਜਾਂਦਾ, ਟਿਊਬਵੈੱਲ ਲਾ ਲਓ, ਬਿੱਲ ਦੇਣਾ ਪੈਂਦਾ ਜਿਵੇਂ ਪੈਟਰੋਲ ਦਾ। ਕੈਨੇਡਾ ਛੇ ਮਹੀਨੇ ਠੰਡ ਇੰਨੀ ਜ਼ਿੰਦਗੀ ਜਿਉਣੀ ਦੁੱਬਰ, ਇੱਕ ਫਸਲ ਲੈਂਦੇ ਨੇ, ਅਸੀਂ ਤਿੰਨ ਤਿੰਨ ਲੈਂਦੇ ਆ ਤੇ ਫੇਰ ਵੀ ਉਧਰ ਭੱਜ ਰਹੇ ਚਾਲੀ ਚਾਲੀ ਲੱਖ ਲਾ ਕੇ।
ਹਾਂਜੀ,
ਆਪਾਂ ਰਸੋਈਆ ਚੁਣਦੇ ਆ, ਆਪਾਂ ਕੀ ਪੁੱਛਦੇ ਆ? ਇਹਨੂੰ ਸਬਜ਼ੀ ਬਣਾਉਣੀ ਆਉਂਦੀ ਹੈ? ਆਪਾਂ ਨੇ ਬਣਾ ਕੇ ਵਿਖਾ, ਰੋਟੀ ਬਣਾ ਕੇ ਵਿਖਾ। ਤੇ ਜਿਨ੍ਹਾਂ ਨੂੰ ਮੁੱਖ ਮੰਤਰੀ ਬਣਾ ਦਿੰਦੇ ਹੋ, ਚੀਫ ਐਗਜ਼ੀਕਿਊਟਿਵ, ਕਿਤੇ ਉਹਨਾਂ ਨੂੰ ਪੁੱਛਿਆ ਕਿ ਬਣ ਕੇ ਕਰੂੰਗੇ ਕੀ, ਪਾਲਿਸੀਆਂ ਕੀ ਨੇ, ਮੁੱਦੇ ਕੀ ਨੇ, ਉਹਨਾਂ ਦੀ ਡਿਟੇਲ ਦੇ, ਉਹਨਾਂ ਬਾਰੇ ਗੱਲ ਕਰ। ਦੁਨੀਆ 'ਚ ਕੀ ਇਹ ਦੱਸਣਗੇ ਕਿ ਵੀਹ ਹਜ਼ਾਰ ਕਰੋੜ ਦੀ ਜਿਹੜੀ ਕਰਪਸ਼ਨ ਕੇਜਰੀਵਾਲ ਨੇ ਜ਼ਿਕਰ ਕੀਤਾ ਸੀ, ਹੁਣ ਉਹ ਕਿੱਥੇ ਜਾ ਰਹੀ ਹੈ? ਉਹ ਆਂਦਾ ਹੀ ਰੈਵਨਿਊ ਵਧਾ ਦੂੰ। ਪਿਛਲੇ ਸਾਲ ਦਾ ਰੈਵਨਿਊ ਕਿੰਨਾ ਹੈ, ਕਿਤੇ ਪੁੱਛਿਓ ਜੇ ਉਹਦੇ ਕੋਲੋਂ, ਦੋ ਸੌ ਅਠਾਸੀ ਕਰੋੜ, ਤੇ ਵੀਹ ਹਜ਼ਾਰ ਕਰੋੜ ਕਿੱਧਰ ਗਿਆ ਇਹਨਾਂ ਦੀ ਜੇਬ 'ਚ ਨੇ? ਅਮਨ ਅਰੋੜੇ ਦਾ ਰਿਸ਼ਤੇਦਾਰ ਆ, ਉਹਦੀ ਇੱਕ ਹਜ਼ਾਰ ਏਕੜ ਦੀ ਕਾਲੋਨੀ ਕੋਸ਼ਿਸ਼ ਕੀਤੀ ਉਹਨੇ ਤਿੰਨ ਸਾਲ ਪਹਿਲਾਂ, ਗਵਰਨਮੈਂਟ ਕੋਲੇ ਗਿਆ, ਗਵਰਨਮੈਂਟ ਨੇ ਡਿਨਾਈ ਕਰਤਾ, ਆਂਦੇ ਲੋੜ ਨਹੀਂ। ਹੁਣ ਇੱਕਦਮ ਪੱਚੀ ਹਜ਼ਾਰ ਏਕੜ ਦੀ ਲੋੜ ਪੈ ਗਈ, ਕੀ ਮਤਲਬ ਹੈ? ਇਹ ਤਾਂ ਸਾਡੇ ਹੁੰਦਾ, ਸਾਡੇ ਪਿਛਲਾ ਇਲੈਕਸ਼ਨ ਗਲਤ ਹੋਇਆ, ਕਿੱਕਲੀ ਕਲੀਰ ਦੀ ਪੱਗ ਪਤਾ ਨਹੀਂ ਕਿਹੜੇ ਵੀਰ ਦੀ, ਇਹ ਹੈ ਇਲੈਕਸ਼ਨ ਦੇ ਮੁੱਦੇ। ਤੇ ਪਿਛਲੀ ਵਾਰੀ ਸਾਡੇ ਮੁੱਖ ਮੰਤਰੀ ਨੇ ਕੀ ਕੀਤਾ? ਕਿੱਕਲੀ ਕਲੀਰ ਦੀ ਪੱਗ ਪਤਾ ਨਹੀਂ ਕਿਹੜੇ ਵੀਰ ਦੀ, ਤੇ ਫਲਾਨਾ ਤੇ ਫਲਾਨਾ, ਜੋਕ ਸੁਣਾ ਤੇ ਗੱਲ ਖਤਮ। ਤੇ ਆ ਚੰਨੀ ਨੂੰ ਵੇਖ ਲਓ ਹੁਣ, ਪਤਾ ਨਹੀਂ ਕਿਹਦੇ ਚੂਹੇ ਛੱਡੀ ਜਾਂਦਾ ਉਹ। ਕੱਲ ਪਰਸੋਂ ਕੇ ਹੁਣੇ ਜੇ ਬੋਲ ਗਿਆ ਨਾ ਮੈਂ ਚੂਹੇ ਛੱਡ ਦੂੰ ਇਹਦੀ, ਜਿਹੜੇ ਚੂਹੇ ਪਹਿਲਾਂ ਅਮਰਿੰਦਰ ਸਿੰਘ ਛੱਡ ਚੁੱਕਿਆ।
ਪਿੰਡ ਰੈਲੋ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਬੜੀ ਰੈਲੋ ਦੀਆਂ। ਕਹਿੰਦੇ ਜੀ ਹਰਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪਿੰਡਾਂ ਦੇ ਲੋਕ ਨੇ ਇਸ ਪਿੰਡ ਦੇ ਵਿੱਚ ਪਹੁੰਚੇ ਸੀਗੇ ਤੇ ਉੱਥੇ ਅਮਿਤੋਜ ਮਾਨ ਹੋਣੀ, ਹੋਰ ਕੋਈ ਵੱਡੇ ਲੀਡਰ ਖੁਸ਼ਇੰਦਰ ਸਿੰਘ ਜੰਡ ਸਾਹਿਬ ਤੋਂ ਪਹੁੰਚੇ ਨੇ ਤੇ ਵੱਡਾ ਇਕੱਠ ਕੀਤਾ ਗਿਆ, ਜਿੱਥੇ ਬੀਬੀਆਂ ਪਹੁੰਚੀ ਹੈ, ਵੀਰ ਵੀ ਵੱਧ ਚੜ੍ਹ ਕੇ ਪਹੁੰਚੇ ਨੇ, ਬਜ਼ੁਰਗ ਵੀ ਪਹੁੰਚੇ ਸੀਗੇ। ਅਮਿਤੋਜ ਮਾਨ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਬਹੁਤ ਮੁਬਾਰਕਾਂ, ਪਾਲਿਸੀ ਕੈਂਸਲ ਹੋ ਚੁੱਕੀ ਹੈ, ਕੈਬਨਿਟ ਦੀ ਮੀਟਿੰਗ ਹੋ ਰਹੀ ਸੀਗੀ ਤੇ ਉਸ ਦੇ ਵਿੱਚ ਫੈਸਲਾ ਲਿਆ ਗਿਆ।
ਯਾਰ, ਆਹੀ ਤਰਾਸਦੀ ਹੈ ਸਾਡੀ ਸ਼ਰਾ ਲੈ ਵੀ ਆਪਾਂ ਇੱਕ ਇਹ ਸਾਡੇ ਤੇ ਪਾਲਿਸੀ ਲਾ ਦਿੰਦੇ ਨੇ, ਲੈ ਆਉਂਦੇ ਨੇ, ਥੋਪ ਦਿੰਦੇ ਨੇ, ਆਪਾਂ ਉਹਨੂੰ ਵਾਪਸ ਕਰਾ ਕੇ ਖੁਸ਼ ਹੋ ਜਾਂਦੇ ਆ।
ਹਾਂਜੀ, ਹਾਂਜੀ,
ਖੱਟਦੇ ਕੀ ਹੈ? ਉਹੀ ਜੁੱਤੀਆਂ, ਉਹੀ ਸਿਰ ਸਾਡਾ, ਉਹੀ ਪੰਜਾਬ ਦੀ ਬਰਬਾਦੀ ਜਿਹੜੀ ਕਿ ਆਪਣੀ ਦਿਨੋਂ ਦਿਨ ਉਹਦੇ ਵੱਲ ਵੱਧਦੇ ਜਾ ਰਹੇ ਆ। ਨੋ ਡਾਊਟ ਆ ਵਾਪਸ ਹੋ ਗਈ ਜਿਹੜੀ ਪੱਚੀ ਚ ਨਵੀਂ ਪਾਲਿਸੀ ਲਿਆਈ ਸੀ, ਪਰ ਮੈਨੂੰ ਦੱਸੋ, ਪਿਛਲੇ ਕਿਸਾਨ ਅੰਦੋਲਨ ਚ ਵੀ ਆਪਾਂ ਅਧੂਰੀ ਲੜਾਈ ਛੱਡ ਕੇ ਆ ਗਏ। ਅਧੂਰੀ ਲੜਾਈ ਮੈਂ ਕਿਹਨੂੰ ਕਹਿਣਾ ਹੈ? ਅਧੂਰੀ ਲੜਾਈ ਮੈਂ ਕਹਿਣਾ ਹੈ ਕਿ ਜੇ ਆਪਾਂ ਇੰਨੇ ਵੱਡੇ ਅੰਦੋਲਨ ਲੜਦੇ ਆਂ, ਸਾਨੂੰ ਹਾਸਲ ਕੀ ਹੋ ਰਿਹਾ ਹੈ? ਆਪਾਂ ਤਾਂ ਉਵੇਂ ਹੀ ਲੁੱਟੀ ਤੇ ਜਾ ਰਹੇ ਹਾਂ। ਸਾਨੂੰ ਅੱਜ ਵੀ ਉਹੀ ਦਿੱਲੀ ਡਿਕਟੇਟ ਕਰ ਰਹੀ ਹੈ। ਸਾਡਾ ਅੱਜ ਵੀ ਸਰਮਾਇਆ ਲੁੱਟਿਆ ਜਾ ਰਿਹਾ, ਸਾਡਾ ਟੈਲੈਂਟ ਬਾਹਰ ਜਾ ਰਿਹਾ, ਸਾਡੇ ਘਰ ਖਾਲੀ ਹੋ ਰਹੇ, ਬਾਹਰਲੇ ਇੱਥੇ ਆ ਰਹੇ ਨੇ। ਕੀ ਖੱਟ ਰਹੇ ਹਾਂ ਆਪਾਂ?
ਨਹੀਂ, ਪੰਜਾਬ ਦਾ ਬਾਲੀ ਵਾਰਸ ਕੌਣ ਹੈ ਜੇ ਇਦਾਂ ਦੀ ਨੀਤਾਂ ਆਉਣਗੀ?
ਪੰਜਾਬ ਦੇ ਲੋਕ, ਪੰਜਾਬ ਦੇ ਲੋਕ, ਉਹੀ ਲੋਕਾਂ ਨੂੰ ਦੱਸਦੇ ਫਿਰਦੇ ਆ ਅਸੀਂ ਕਿਉਂ ਤੁਰੇ ਫਿਰਦੇ ਆ, ਕਿਉਂ ਇਹਨਾਂ ਨੂੰ ਕੀ ਲੋੜ ਸੀਗੀ, ਸਾਨੂੰ ਕੀ ਲੋੜ ਹੈ ਕਿਤੇ ਚਮਕੌਰ ਸਾਹਿਬ, ਕਿਤੇ ਤਲਵੰਡੀ ਅਕਲੀਆ, ਕਿਤੇ ਕਮਾਲੂ, ਕਿਤੇ ਇੱਥੇ, ਕਿਤੇ ਉੱਥੇ, ਕਿਉਂ ਤੁਰੇ ਫਿਰਦੇ ਆ? ਅੱਡੀਆਂ ਤੇ ਗੱਡੀਆਂ ਕਿਉਂ ਘਸਾਈਆਂ? ਸਿਰਫ ਇੱਕ ਰੀਜ਼ਨ ਕਰਕੇ ਕਿ ਉਹ ਬੰਦੇ ਰੱਬ ਦਿਓ ਮਾਲਕ ਤੁਸੀਂ ਹੋ, ਤੁਹਾਡੇ ਬਹਾਏ ਹੋਏ ਮੁਲਾਜ਼ਮ ਜੇ ਸਹੀ ਕੰਮ ਨਹੀਂ ਕਰਦੇ ਹਟਾਓ। ਤੇ ਅੱਗੇ ਤੋਂ ਜਦੋਂ ਕਿਸੇ ਬੰਦੇ ਨੂੰ ਚੁਣੋ, ਆਪਾਂ ਰਸੋਈਆ ਚੁਣਦੇ ਆਂ, ਆਪਾਂ ਕੀ ਪੁੱਛਦੇ ਆਂ? ਇਹਨੂੰ ਸਬਜ਼ੀ ਬਣਾਉਣੀ ਆਉਂਦੀ ਹੈ? ਆਪਾਂ ਨੇ ਬਣਾ ਕੇ ਵਿਖਾ, ਰੋਟੀ ਬਣਾ ਕੇ ਵਿਖਾ। ਤੇ ਜਿਨ੍ਹਾਂ ਨੂੰ ਮੁੱਖ ਮੰਤਰੀ ਬਣਾ ਦਿੰਦੇ ਹੋ, ਚੀਫ ਐਗਜ਼ੀਕਿਊਟਿਵ, ਕਿਤੇ ਉਹਨਾਂ ਨੂੰ ਪੁੱਛਿਆ ਕਿ ਬਣ ਕੇ ਕਰੂੰਗੇ ਕੀ, ਪਾਲਿਸੀਆਂ ਕੀ ਨੇ, ਮੁੱਦੇ ਕੀ ਨੇ, ਉਹਨਾਂ ਦੀ ਡਿਟੇਲ ਦੇ, ਉਹਨਾਂ ਬਾਰੇ ਗੱਲ ਕਰ। ਦੁਨੀਆ ਦੇ ਵਿੱਚ ਹੁੰਦਾ ਹੈ। ਹੁਣ ਜੇ ਅਮਰੀਕਾ 'ਚ ਇਲੈਕਸ਼ਨ ਹੋਏ, ਕਮਲਾ ਹੈਰਿਸ ਤੇ ਟਰੰਪ ਨੇ ਤਿੰਨ ਵਾਰੀ ਟੀਵੀ ਤੇ ਬਹਿ ਕੇ ਡਿਟੇਲ 'ਚ ਡਿਸਕਸ਼ਨ ਕੀਤੀ, ਫੋਰਨ ਪਾਲਿਸੀ ਕੀ, ਆਰਥਿਕਤਾ ਕੀ, ਸਕੂਲ ਕੀ, ਮੈਡੀਕਲ ਕੀ, ਕੀਤੀ ਨਾ ਡਿਟੇਲ ਦੱਸਿਆ ਨਾ, ਫਿਰ ਲੋਕਾਂ ਨੇ ਮਨ ਬਣਾਇਆ। ਕਿਤੇ ਸਾਡੇ ਹੁੰਦਾ, ਸਾਡੇ ਪਿਛਲਾ ਇਲੈਕਸ਼ਨ ਗਲਤ ਤੇ ਹੋਇਆ, ਕਿੱਕਲੀ ਕਲੀਰ ਦੀ ਪੱਗ ਪਤਾ ਨਹੀਂ ਕਿਹੜੇ ਵੀਰ ਦੀ। ਇਹ ਹੈ ਇਲੈਕਸ਼ਨ ਦੇ ਮੁੱਦੇ।
ਤੁਸੀਂ ਮੁੱਦਿਆਂ ਦੀ ਗੱਲ ਕਰਦੇ ਹੋ, ਹੁਣ ਮੌਜੂਦਾ ਸਰਕਾਰ ਦਾ ਲਾ ਲਈਏ, aam admi party ਹੈ, ਮੁੱਦਿਆਂ ਦੇ ਉੱਪਰ ਆਈ ਸੀਗੀ, ਬੇਅਦਬੀ ਦਾ ਮੁੱਦਾ ਹੋਵੇ, ਪਾਣੀਆਂ ਦਾ ਮੁੱਦਾ ਹੋਵੇ, ਉਹਨਾਂ ਨੂੰ ਕਿ ਇਹਨਾਂ ਨੇ ਮਤਲਬ ਕਿ ਲੋਕਾਂ ਦੇ ਹਿੱਤ ਦੇ ਵਿੱਚ ਫੈਸਲੇ ਕੀਤੇ ਸੀ। ਪਰ ਕਿਤੇ ਨਾ ਕਿਤੇ ਜਦੋਂ ਸਰਕਾਰ ਬਣ ਜਾਂਦੀ ਹੈ, ਜਿਹੜੇ ਆਮ ਲੋਕ ਨੇ ਇਹਨਾਂ ਨੂੰ ਸਵਾਲ ਪੁੱਛਣ ਜਾਂਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਚਮਚੇ ਹੀ ਰੋਕਦੇ ਨੇ ਵੀ ਅਸੀਂ ਸਵਾਲ ਨਹੀਂ ਪੁੱਛਣ ਦੇ, ਸਾਡੇ ਲੀਡਰ ਨਹੀਂ ਘੇਰਨੇ ਹੈਗੇ। ਇਹ ਸਵਾਲ ਵੀ ਹੁੰਦੇ ਨੇ।
ਤੁਹਾਡੀ ਤੁਹਾਡੀ ਗੱਲ ਸ਼ੇਰਾ ਥੋੜੀ ਜਿਹੀ ਅਧੂਰੀ ਹੈ। ਮੁੱਦੇ ਮੁੱਦੇ ਦਾ ਜ਼ਿਕਰ ਕਰ ਦੇਣਾ ਮੁੱਦਿਆਂ ਤੇ ਸਰਕਾਰ ਨਹੀਂ ਹੁੰਦੀ। ਮੁੱਦੇ ਦੀ ਡਿਟੇਲ, ਤਫਸੀਲ ਉਹਦੀ ਕਿ ਇਹ ਕਿਵੇਂ ਸਹੀ ਹੋਊਗਾ। ਹੁਣ ਜਿਵੇਂ ਆਪਾਂ ਕਹਿ ਦਈਏ ਰੇਤਾ ਸਾਡਾ ਮੁੱਦਾ ਹੈ, ਕੀ ਮੁੱਦਾ ਹੈ? ਬਾਅਦ ਚ ਕਹਿ ਦੇਣਗੇ ਖਾਣਾ ਸਾਡਾ ਮੁੱਦਾ ਸੀ। ਉਹ ਤਾਂ ਕਹੀ ਜਾਂਦੇ ਆ, ਵੇਖੋ ਅਸੀਂ ਅਮੈਂਡਮੈਂਟ ਕਰਤੀ ਰੇਤੇ ਪਾਲਿਸੀ 'ਚ। ਕੀ ਇਹ ਦੱਸਣਗੇ ਕਿ ਵੀਹ ਹਜ਼ਾਰ ਕਰੋੜ ਦੀ ਜਿਹੜੀ ਕਰਪਸ਼ਨ ਕੇਜਰੀਵਾਲ ਨੇ ਜ਼ਿਕਰ ਕੀਤਾ ਸੀ, ਹੁਣ ਉਹ ਕਿੱਥੇ ਜਾ ਰਹੀ ਹੈ? ਉਹ ਆਂਦਾ ਹੀ ਰੈਵਨਿਊ ਵਧਾ ਦੂੰ। ਪਿਛਲੇ ਸਾਲ ਦਾ ਰੈਵਨਿਊ ਕਿੰਨਾ ਹੈ, ਕਿਤੇ ਪੁੱਛਿਓ ਜੇ ਉਹਦੇ ਕੋਲੋਂ, ਦੋ ਸੌ ਅਠਾਸੀ ਕਰੋੜ। ਤੇ ਵੀਹ ਹਜ਼ਾਰ ਕਰੋੜ ਕਿੱਧਰ ਗਿਆ? ਇਹਨਾਂ ਦੀ ਜੇਬ 'ਚ।
ਤੁਹਾਡੇ ਲੱਗਦਾ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ ਲੱਗਦਾ?
ਮੈਂ ਕਿਹਾ ਲੋਕਾਂ ਬਿਨਾਂ ਡੈਮੋਕ੍ਰੇਸੀ ਰਨ ਹੀ ਨਹੀਂ ਹੁੰਦੀ।
ਹਾਂਜੀ।
ਚਰਚਿਲ ਨੇ ਕੀ ਕਿਹਾ ਸੀ ਜਦੋਂ ਆਪਾਂ ਆਜ਼ਾਦ ਹੋਏ ਸੀ?
ਹੂੰ
ਉਹਨੇ ਇੱਕ ਕੌੜੀ ਗੱਲ ਕਹੀ ਸੀ, ਪਰ ਉਹ ਸੱਚ ਸੀ ਕਿ ਹਿੰਦੁਸਤਾਨ ਦੇ ਲੋਕ ਡੈਮੋਕ੍ਰੇਸੀ ਲਈ ਰੈਡੀ ਨਹੀਂ ਗੇ। ਉਹਨੇ ਬੜੇ ਖਰਵੇ ਸ਼ਬਦਾਂ 'ਚ ਕਿਹਾ ਸੀ, ਮੈਂ ਤੁਹਾਨੂੰ ਤਮੀਜ਼ ਵਾਲੇ ਸ਼ਬਦਾਂ 'ਚ ਕਹਿ ਰਿਹਾ, ਐਂਡ he is right. ਕੀ ਅਸੀਂ ਕਦੇ ਵੀ ਕਿਸੇ ਸਰਕਾਰ ਨੂੰ ਜਦੋਂ ਚੁਣਦੇ ਹਾਂ, ਕੀ ਅਸੀਂ ਮੁੱਦਿਆਂ ਤੇ ਚੁਣਦੇ ਹਾਂ? ਮੁੱਦਿਆਂ ਦੀ ਡਿਟੇਲ, ਕਿਸੇ ਚੀਜ਼ ਦਾ ਨਾਂ ਲੈ ਲਓ, ਐਜੂਕੇਸ਼ਨ ਕਹਿ ਲਓ, ਮੈਡੀਕਲ ਕਹਿ ਲਓ, ਰੈਵਨਿਊ ਕਹਿ ਦਿਓ, ਕਰਜ਼ਾ ਵੇਖ ਲਓ, ਖੇਤੀਬਾੜੀ ਕਹਿ ਲਓ। ਪਿਛਲੀ ਵਾਰੀ ਦਾਲਾਂ ਜਿਹੜੀਆਂ ਅਸੀਂ ਐਕਸਪੋਰਟ ਕੀਤੀਆਂ, ਉਹ ਪੈਂਹਠ ਲੱਖ ਟਨ ਬਾਹਰੋਂ ਮੰਗਾਈਆਂ, ਪੰਜਾਹ ਹਜ਼ਾਰ ਕਰੋੜ ਦੀਆਂ।
ਹਾਂਜੀ,
ਕੀ ਸਾਡੇ ਕਿਸਾਨਾਂ ਨੂੰ ਉਹਦੀ ਐਮਐਸਪੀ ਨਹੀਂ ਦਿੱਤੀ ਜਾ ਸਕਦੀ ਸੀ? ਔਰ ਕਮਾਲ ਦੀ ਗੱਲ ਵੇਖੋ, ਉਹਨਾਂ ਤੇ ਟੈਰਿਫ ਨਹੀਂ ਲੱਗਿਆ। ਤੇ ਜਦ ਕਿ ਕੋਈ ਬਾਹਰੋਂ ਗੱਡੀ ਆਉਂਦੀ ਹੈ, ਆਪਾਂ ਕਾਰ ਖਰੀਦ ਲਈ, ਉਹਦੇ ਤੇ ਸੌ ਪਰਸੈਂਟ ਟੈਰਿਫ ਹੈ। ਹੁਣ ਫਰਕ ਦੱਸ ਦਿੰਦਾ ਤੁਹਾਨੂੰ, ਗੱਲ ਕਰ ਹੀ ਲਈ ਤੁਸੀਂ ਤਾਂ।
ਹਾਂਜੀ।
ਦਾਲ ਤੇ ਟੈਰਿਫ ਇਸ ਲਈ ਨਹੀਂ ਲੱਗਿਆ ਕਿ ਕਿਤੇ ਤੁਹਾਡੇ ਕਿਸਾਨਾਂ ਦੀ ਦਾਲ ਮਹਿੰਗੀ ਨਾ ਹੋ ਜੇ, ਤੁਸੀਂ ਮਹਿੰਗੀ ਨਾ ਵੇਚ ਲਓ, ਯੈਸ।
ਕਿਤੇ ਉਹ ਲੈਵਲ ਦੇ ਨਾ ਹੋ ਜਾਵੇ।
ਤੇ ਗੱਡੀਆਂ ਤੇ ਟੈਰਿਫ ਕਿਉਂ ਲਾਇਆ ਜਾ ਰਿਹਾ? ਕਿ ਜਿਹੜੇ ਇੱਥੋਂ ਦੇ ਉਦਯੋਗਪਤੀ ਨੇ, ਉਹਨਾਂ ਦੀਆਂ ਗੱਡੀਆਂ ਵਿਕਦੀਆਂ ਰਹਿਣ। ਇਹ ਜਿਹੜੀ ਪੂਰੀ ਦੀ ਪੂਰੀ ਪਾਲਿਸੀ ਹੈ, ਇਹ ਪੂਰੀ ਦੀ ਪੂਰੀ ਕਿਸਾਨਾਂ ਦੇ ਉਲਟ ਵਾਲੀ ਹੈ। ਪਿੱਛੇ ਜੇ ਦੋ ਹਜ਼ਾਰ ਤੇਈ ਚ ਇੱਕ ਸਾਡੇ ਉਦਯੋਗਪਤੀ ਨੇ, ਅਨਿਲ ਅੰਬਾਨੀ ਜੀ, ਇੱਥੇ ਬਿਜਲੀ ਵਾਲੇ ਭਰਾ ਬੈਠੇ ਸੀ, ਉਹਨਾਂ ਨੇ ਗੱਲ ਕੀਤੀ ਸੀ, ਬਹੁਤ ਸਾਰੀ ਜਗ੍ਹਾ ਤੇ ਬਿਜਲੀ ਵੀ ਆ ਉਹਨਾਂ ਦੀ। ਉਹ ਬੰਦਾ ਬਹੁਤ ਵੱਡੇ ਕਰਜ਼ੇ ਸੀ, ਸੰਤਾਲੀ ਹਜ਼ਾਰ ਪੰਜ ਸੌ ਕਰੋੜ ਰੁਪਇਆ ਦੋ ਹਜ਼ਾਰ ਤੇਈ ਚ ਉਹਦਾ ਮਾਫ ਕਰ ਦਿੱਤਾ ਗਿਆ।
ਹਾਂਜੀ।
ਸਿਰਫ ਪੰਜ ਸੌ ਚੁਰੰਜਾ ਕਰੋੜ ਦਿੱਤੇ ਉਹਨੇ, ਬਾਕੀ ਸਾਰਾ ਮਾਫ। ਤੇ ਪੰਜਾਬ ਸੇ ਟੋਟਲ ਕਰਜ਼ਾ ਕਿੰਨਾ ਕਿਸਾਨਾਂ ਸੇ ਤੇ ਮਜ਼ਦੂਰਾਂ ਸੇ ਜੋੜ ਲਓ, ਕੀ ਉਹਨਾਂ ਦਾ ਮਾਫ ਹੁੰਦਾ ਹੈ? ਸਾਡੇ ਤਾਂ ਮਤਲਬ ਬਲੈਕ ਲਿਸਟ, ਫਲਾਨਾ, ਇਹ ਨਹੀਂ ਕਰਨਾ, ਚੱਲ ਹੁਣ ਚਲੋ ਪੁਲਿਸ ਦਾ ਉਹਨੂੰ ਹਟ ਗਈ। ਇਹ ਹੈ ਨੀਤੀ ਦਾ ਫਰਕ। ਇਹ ਮੈਂ ਤੁਹਾਨੂੰ ਇੱਕ ਇੰਡਸਟਰੀਲਿਸਟ ਦਾ ਨਾਂ ਲਿਆ ਹੈ, ਬਾਕੀ ਤਾਂ ਗਿਣਤੀ ਪਤਾ ਨਹੀਂ ਦਸ ਲੱਖ ਕਰੋੜ ਤੋਂ ਵੀ ਵੱਧ ਜੂਗੀ। ਇਹ ਜਿਹੜਾ ਸਿਸਟਮ ਹੈ, ਇਹ ਜੇ ਸਾਨੂੰ ਲੁੱਟ ਰਿਹਾ, ਇਹਨੂੰ ਬਦਲਾਂਗੇ ਕਿਵੇਂ? ਅਸੀਂ ਬਦਲਣਾ ਹੈ, ਉਹ ਕਿਵੇਂ ਬਦਲਿਆ ਜਾਊਗਾ? ਕਹਿਣ ਨਾਲ ਨਹੀਂ। ਜਿਹੜਾ ਨਾਰਾ ਲਾਉਂਦਾ ਕਹੇ ਉਹ ਲਾਰਾ ਲਾ ਰਿਹਾ, ਤੁਹਾਨੂੰ ਲੁੱਟਣ ਤੇ ਕੁੱਟਣ ਲਈ ਤਿਆਰ ਆ ਉਹ। ਤਫਸੀਲ ਚ ਲਿਆ, ਦੱਸ ਕਿਵੇਂ ਬਦਲੀ ਜਾਊ ਐਜੂਕੇਸ਼ਨ, ਦੱਸ ਕਿਵੇਂ ਬਦਲੂਗਾ ਪੂਰਾ ਸਿਸਟਮ। ਹੁਣ ਆਪ ਆਪਣਾ ਤੁਹਾਡੇ ਤੇ ਫਲੱਡ ਆ ਸਕਦਾ ਹੈ।
ਹਾਂਜੀ।
ਕੀ ਉਸ ਵਕਤ ਸਤਰ ਕੀ ਆ ਉਹਦਾ ਭਾਖੜੇ ਦਾ ਤੇ ਪੌਂਗ ਦਾ ਕਿੰਨਾ ਲੈਵਲ ਹੁੰਦਾ ਹੈ, ਕਿੰਨੇ ਫਿੱਟ ਤੱਕ ਉਹ ਝੱਲ ਸਕਦਾ ਹੈ, ਉਹਦਾ ਇਨਫਲੋ ਕੀ ਹੈ, ਉਹਦਾ ਆਊਟਫਲੋ ਕੀ, ਕਿੰਨੇ ਹਜ਼ਾਰ ਕਿਊਸਕ ਹੈ ਜਾਂ ਕਿੰਨਾ ਕਿਊਸਕ ਹੈ, ਕੀ ਦੱਸਿਆ ਗਿਆ ਹੈ?
ਕਿਉਂ ਨਹੀਂ ਇਹਦਾ ਇੱਕ ਬੋਰਡ ਲਾਇਆ ਜਾਂਦਾ?
ਤੁਸੀਂ ਦੋ ਹਜ਼ਾਰ ਤੇਈ ਦੀ ਵੀ ਗੱਲ ਕੀਤੀ ਸੀ ਸਟੇਜ ਦੇ ਉੱਪਰ ਵੀ ਫਲੱਡ ਆਇਆ ਸੀਗਾ, ਇਹਨਾਂ ਲੋਕਾਂ ਨੇ ਸੰਤਾਪ ਹਟਾਇਆ ਕਿਤੇ ਨਾ ਕਿਤੇ।
ਉਹ ਆਇਆ ਹੀ ਇਹਨਾਂ ਦੀ ਬੇਵਕੂਫੀ ਨਾਲ। ਸਰ, ਤਿੰਨ ਤਿੰਨ ਦਿਨ ਪਹਿਲਾਂ ਇਨਫਲੋ ਵੱਧ ਗਿਆ ਸੀ, ਪਾਣੀ ਦਾ ਜਿਹੜਾ ਆਊਟਫਲੋ ਸੀ ਓਨਾ ਹੀ ਰੱਖਿਆ, ਸਤਾਰਾਂ ਹਜ਼ਾਰ ਪੱਚੀ ਹਜ਼ਾਰ ਗਿਆ ਪੌਂਗ ਦਾ, ਤੇ ਜਦੋਂ ਇੱਕਦਮ ਇਹਨਾਂ ਤੋਂ ਝੱਲਿਆ ਨਹੀਂ ਗਿਆ, ਫਿਰ ਇਕੱਠਾ ਹੀ ਛੱਡਤਾ।
ਹਾਂਜੀ,
ਇੱਕ ਲੱਖ ਇਕਤਾਲੀ ਹਜ਼ਾਰ ਹੋ ਗਿਆ ਪੌਂਗ ਤੇ ਨੱਬੇ ਹਜ਼ਾਰ ਹੋ ਗਿਆ ਤੁਹਾਡਾ ਭਾਖੜਾ। ਉਹ ਇੱਕਦਮ ਸੰਭਲਿਆ ਨਹੀਂ, ਉਹ ਫਲੱਡ ਆ ਗਿਆ।
ਲੱਗਦਾ ਬਾਰਿਸ਼ਾਂ ਹੂੰ ਬਾਰਿਸ਼ਾਂ ਹਿਮਾਚਲ ਵਿੱਚ ਵੀ ਲਗਾਤਾਰ ਹੋ ਰਹੀਆਂ, ਪੰਜਾਬ ਵਿੱਚ ਵੀ ਹੋ ਰਹੀਆਂ, ਹੋਰ ਪਾਣੀ ਵੱਧ ਸਕਦਾ ਇਸ ਹਿਸਾਬ ਨਾਲ ਫਿਰ?
ਹੌਲੀ ਹੌਲੀ ਛੱਡਦੇ ਨਾ ਆਉਂਦਾ। ਮੈਂ ਕਿਹਾ ਪਾਣੀ ਤਾਂ ਵੱਧ ਰਿਹਾ ਹੈ, ਹੁਣੇ ਡੇਂਜਰ ਲੈਵਲ ਦਾ ਮੈਨੂੰ ਮੈਸੇਜ ਆਇਆ ਉੱਥੇ ਬੈਠੇ ਨੂੰ ਹੀ, ਇਹ ਵੱਧ ਰਿਹਾ ਹੈ।
ਹਾਂਜੀ।
ਜੇ ਬਾਰਿਸ਼ ਆਈ ਹੁੰਦੀ ਰਹੀ, ਕੱਲ ਜਾਂ ਪਰਸੋਂ ਇੱਥੇ ਫਲੱਡ ਆ ਸਕਦਾ ਹੈ।
ਹੂੰ
ਪਰ ਕੀ ਸਾਡਾ ਜਿਹੜਾ ਵਾਟਰ ਰੈਗੂਲੇਟਰ ਹੈ, ਜਿਹੜਾ ਬੀਬੀਐਮ ਵੱਲੋਂ ਅਪਾਇੰਟ ਹੁੰਦਾ ਹੈ, ਕੀ ਉਹ ਪਾਣੀ ਦੀ ਰਿਲੀਜ਼ ਨੂੰ ਵਧਾ ਰਿਹਾ ਹੈ?
ਹੂੰ ਹਾਂਜੀ
ਜਿੰਨਾ ਕਿ ਸਾਡਾ ਸਤਲੁਜ ਤੇ ਭਾਖੜਾ ਝੱਲ ਸਕਦਾ ਹੈ, ਕੀ ਓਨਾ ਵਧਾਇਆ ਜਾ ਰਿਹਾ ਹੈ? ਲੋਕਾਂ ਨੂੰ ਦੱਸਿਆ ਜਾ ਰਿਹਾ ਹੈ? ਜੇ ਨਹੀਂ, ਮੈਂ ਤੁਹਾਨੂੰ ਸ਼ਰਤ ਲਾ ਕੇ ਆਣਾ, ਮੁੱਖ ਮੰਤਰੀ ਨੂੰ ਪੁੱਛ ਲਓ ਹੁਣ ਜਾ ਕੇ, ਜੇ ਪਤਾ ਹੋਵੇ ਤਾਂ ਮੇਰਾ ਨਾਂ ਚੇਂਜ ਕਰ ਦਿਓ, ਤੇ ਸਾਰੀ aam admi ਪਾਰਟੀ ਨੂੰ ਪੁੱਛ ਲਓ ਆਹ ਪਾਲਿਸੀ ਕੀ ਆਈ ਸੀ। ਤੁਹਾਡੇ ਸਾਹਮਣੇ ਦੀ ਗੱਲ ਹੈ, ਸਾਹਮਣੇ ਬਹਿ ਕੇ ਮੁੱਖ ਮੰਤਰੀ ਪੜ੍ਹਨ ਲੱਗਿਆ, ਪੜ੍ਹਨੀ ਨਹੀਂ ਆਈ, ਮੰਤਰੀ ਅੱਗੇ ਕਰਤੀ, ਮੰਤਰੀ ਨੇ ਜਬਲੀਆਂ ਜੀਆਂ ਮਾਰੀਆਂ, ਫਿਰ ਚੀਫ ਸੈਕਟਰੀ ਨੇ ਪੜ੍ਹੀ।
ਹਾਂਜੀ।
ਪਤਾ ਹੀ ਨਹੀਂ ਇਹਨਾਂ ਨੂੰ ਤਾਂ ਕਿ ਤੇਰਾਂ ਵਾਲੀ ਚ ਅਮੈਂਡਮੈਂਟ ਹੈ ਕਿ ਨਿਊ ਪਾਲਿਸੀ ਹੈ, ਕਿਹੜੇ ਨੋਟਿਸ ਸਰਵ ਹੋਣੇ ਚਾਹੀਦੇ, ਕਿਹੜੇ ਨਹੀਂ ਹੋ ਰਹੇ, ਉਹ ਚ ਲਿਖਿਆ ਕੀ ਮੈਨੂੰ ਦੱਸ ਦੇਣ ਇਹ ਇਹ ਬਟ ਮੈਂ ਫੇਰ ਕਹੂੰਗਾ, ਉੱਥੇ ਅਸੀਂ ਨਾ ਸਮਾਣੇ ਸੀ ਬੇਅਦਬੀ ਦੇ ਮੋਰਚੇ ਤੇ, ਖੁਸ਼ਿੰਦਰ, ਉੱਥੇ ਇੱਕ ਅਕਾਲੀਆਂ ਦੇ ਲੀਡਰ ਆਏ, ਨਾ ਤਾਂ ਕੀ ਲੈਣਾ, ਉਹਨਾਂ ਦਾ ਵਿਰੋਧ ਹੋ ਗਿਆ।
ਹੂੰ ਹਾਂਜੀ ਹਾਂਜੀ।
ਉਹ ਆਂਦੇ ਲੈ ਵੀ ਹੁਣ ਬੇਅਦਬੀ ਦਾ ਕੀ ਨਾ ਕਾਨੂੰਨ ਇਹ ਬਣਵਾਉਣਗੇ ਜਿਨ੍ਹਾਂ ਨੇ ਖੁਦ ਕੀਤੀ ਹੈ। ਤਾਂ ਉਹ ਬੰਦਾ ਬਾਅਦ ਚ ਬੋਲਿਆ, ਉਹਨੇ ਪਤਾ ਕੀ ਕਿਹਾ? ਉਹ ਆਂਦਾ ਯਾਰ ਅਸੀਂ ਉੱਤੋਂ ਤਾਂ ਨਹੀਂ ਡਿੱਗੇ, ਤੁਸੀਂ ਚੁਣਿਆ ਸਾਨੂੰ। ਇਹ ਪੰਜਾਬ ਦੇ ਲੋਕਾਂ ਦੇ ਮੂੰਹ ਤੇ ਉਹਦਾ ਥੱਪੜ ਸੀ ਕਿ ਅਸੀਂ ਇਹੋ ਜਿਹੇ ਬੰਦਿਆਂ ਨੂੰ ਕਿਉਂ ਚੁਣਦੇ ਆ ਜਿਹੜੇ ਸਾਨੂੰ ਲੁੱਟਦੇ ਨੇ, ਜਿਹੜੇ ਸਾਨੂੰ ਕੁਝ ਵੀ ਨਹੀਂ ਦੱਸਦੇ। ਦੱਸਣਾ ਉਹਨਾਂ ਨੇ ਸਵਾਹ, ਉਹਨਾਂ ਨੂੰ ਖੁਦ ਨਹੀਂ ਪਤਾ, ਖੁਦ ਨਹੀਂ ਪਤਾ ਸੀ। ਆ ਚਮਕੌਰ ਸਾਹਿਬ ਲੜ ਰਹੇ ਸੀ ਪਾਣੀ ਵਾਲੇ ਮਸਲੇ ਤੇ, ਤਲਵੰਡੀ ਅਕਲੀਆ ਲੜ ਰਹੇ ਸੀ, ਕਮਾਲੂ ਲੜ ਰਹੇ, ਕੌਣ ਸੀ ਉੱਥੇ? ਮੈਂ ਸੀ, ਖੁਸ਼ਿੰਦਰ ਸੀ, ਜੁਝਾਰ ਹਰੀ ਖੜੇ ਆ, ਸਾਰੀਆਂ ਸਾਡੀ ਟੀਮ ਦੇ ਹੋਰ ਬੰਦੇ ਸੀ, ਜਾਂ ਲੋਕਲ ਪਿੰਡ ਸੀਗੇ ਜਾਂ ਇਲਾਕਾ ਸੀਗਾ। ਇਹ ਐਮਐਲਏ ਸੀ ਜਿਹੜੇ ਉੱਥੋਂ ਦੇ, ਜਾਂ ਜਿਹੜੇ ਹਾਰੇ ਹੋਏ ਉਮੀਦਵਾਰ ਸੀ, ਉਹ ਕਿੱਥੇ ਸੀ? ਇੱਥੇ ਆਏ ਉਹ ਪੁੱਛਿਆ ਸੀ ਖੜ ਕੇ ਕਿੱਥੇ? ਆਂਦੇ ਜੀ ਹੈ ਨਹੀਂ। ਤੇ ਮੈਂ ਕਿਹਾ ਠੇਕੇ ਲੈਣ ਆਉਣਗੇ। ਹੁਣ ਕਮ ਸੇ ਕਮ ਉਹਨਾਂ ਦੇ ਹੱਥ ਵੀ ਖੜੇ ਕਰਾਏ। ਮੈਂ ਕਿਹਾ ਹੁਣ ਜਦੋਂ ਕਿਤੇ ਆਉਣ ਵੋਟਾਂ ਮੰਗਣ ਤਾਂ ਉਹਨਾਂ ਨੂੰ ਪੁੱਛਿਓ ਜੇ ਉਦੋਂ ਕਿੱਥੇ ਸੀ, ਕਿਸੇ ਪਾਲਿਸੀ ਪੁਲਸੀ ਦੀ ਦਿਮਾਗ 'ਚ ਪੈਂਦੀ ਹੈ ਕਿ ਨਹੀਂ? ਜੇ ਨਹੀਂ ਪੈਂਦੀ ਤਾਂ ਅੱਗੇ ਤੋਂ ਆ ਮੈਂ ਸਾਰਿਆਂ ਨੂੰ ਵੀ ਕਿਹਾ ਇੱਥੇ ਵੀ ਕਿ ਜਦੋਂ ਕੋਈ ਆਵੇ ਪਾਰਟੀ, ਉਹਨੂੰ ਕਹੇ ਭਾਈ ਸਾਰੀਆਂ ਬੱਤੀ ਤੋਂ ਤੇਤੀ ਮੁੱਦੇ ਲਿਖ ਕੇ ਦੇ, ਮੁੱਦਿਆਂ ਦੇ ਨਾਂ ਨਹੀਂ, ਉਹਨਾਂ ਦੀ ਡਿਟੇਲ ਤਫਸੀਲ ਕਿ ਪਹਿਲੇ ਮਹੀਨੇ ਆਊ, ਦੂਜੇ ਆਊ ਤੇ ਆ ਇਹਦਾ ਐਂਡ ਰਿਜ਼ਲਟ ਹੋਊਗਾ। ਉਹਨਾਂ ਦਾ ਪਾਰਟੀ ਪ੍ਰਧਾਨ, ਉਹਨਾਂ ਦਾ ਮੁੱਖ ਮੰਤਰੀ ਦਾ ਦਾਅਵੇਦਾਰ ਤੇ ਲੋਕਲ ਉਮੀਦਵਾਰ ਸਟੈਂਪ ਕਰਕੇ ਦੇਵੇ। ਨਹੀਂ ਦਿੰਦਾ ਭਜਾ ਦਿਓ।
ਕਿਹਨੂੰ ਮਰਜ਼ੀ ਵੋਟ ਪਾਓ, ਪਰ ਇਹਨਾਂ ਸ਼ਰਤਾਂ ਤੇ ਪਾਓ। ਜੇ ਨਹੀਂ ਪਾਉਂਗੇ, ਮੈਂ ਲਿਖ ਕੇ ਦਿੰਨਾ, ਪੰਜਾਬ ਬਰਬਾਦੀ ਤੋਂ ਬਾਹਲੀ ਦੂਰ ਨਹੀਂ, ਜਮਾਂ ਨੇੜੇ ਖੜਾ, ਫਾਈਨੈਂਸ਼ੀਅਲ, ਰਾਜਨੀਤਿਕ, ਸਮਾਜਿਕ, ਸੋਸ਼ਲ, ਸਾਰੇ ਪਾਸਿਓਂ। ਅਸੀਂ ਤਾਂ ਘੱਟ ਗਿਣਤੀ ਹੋ ਗਏ ਯਾਰ, ਵਹਿਮ ਨਾ ਰੱਖਿਓ ਜੇ ਹੋ ਚੁੱਕੇ ਆ, ਹੋਣਾ ਨਹੀਂ ਹੈ, ਹੋ ਚੁੱਕੇ ਆ।
ਸਾਢੇ ਤਿੰਨ ਸਾਲ ਦਾ ਸਮਾਂ ਬਤੀਤ ਕਰ ਲਿਆ ਸਰਕਾਰ ਨੇ। ਲੱਗਦਾ ਵੀ ਜਿੰਨਾ ਇੱਥੇ ਘੱਟ ਸੀ, ਪੰਜਾਹ ਸੱਠ ਪਰਸੈਂਟ ਲੋਕ ਆ ਇਹਨਾਂ ਵਿੱਚੋਂ ਕਿਸੇ ਨੇ ਕਿਸੇ ਨਾ ਕਿਸੇ ਨੇ ਵੋਟ ਪਾਈ ਹੋਊਗੀ, ਪਰ ਲੋਕਾਂ ਨੂੰ ਲੱਗਦਾ ਸਵਾਲ ਨਹੀਂ ਕਰਨੇ ਆਉਂਦੇ ਲੀਡਰਾਂ ਨੂੰ, ਕਿਤੇ ਨਾ ਕਿਤੇ ਇਹ ਵੀ ਘੱਟ ਹੋ ਸਕਦੀ ਹੈ।
ਦੇਖੋ, ਬਾਹਰਲਾ ਵੈਸਟਰਨ ਵਰਲਡ ਬਿਹਤਰ ਕਿਵੇਂ ਹੋਇਆ? ਆਪਾਂ ਕੈਨੇਡਾ, ਅਮਰੀਕਾ ਕਿਉਂ ਜਾ ਰਹੇ ਹਾਂ? ਉਹਨਾਂ ਦੇ ਲੀਡਰਾਂ ਨੇ ਬਿਹਤਰ ਨਹੀਂ ਕੀਤਾ, ਲੋਕਾਂ ਨੇ ਬਿਹਤਰ ਕੀਤਾ। ਲੋਕ ਰਿਐਕਟ ਕਰਦੇ ਨੇ। ਇੱਕ ਸ਼ਹਿਰ ਦੇ ਮੈਨੂੰ ਕਿਸੇ ਨੇ ਸਿਆਟਲ ਤੋਂ ਭੇਜਿਆ, ਉਹ ਆਂਦੇ ਜੀ ਕੁਛ ਕੁ ਤਿੰਨ ਸੌ ਬੰਦਾ ਇਕੱਠਾ ਹੋ ਕੇ ਗਿਆ, ਮੇਅਰ ਨੂੰ ਕਿਹਾ ਗਿਆ ਫੈਕਟਰੀ ਪੋਲਿਊਟਡ ਹੈ, ਉਹਨੇ ਉੱਤੇ ਫੈਕਟਰੀ ਰੋਕਤੀ, ਆਂਦਾ ਇਹ ਤਾਂ ਮੈਂ ਚੈੱਕ ਕਰਾਉਣਾ, ਜੇ ਹੋਈ ਤੈਨੂੰ ਬੰਦ ਕਰ ਦਿਆਂਗੇ।
ਹਾਂਜੀ,
ਤਿੰਨ ਸੌ ਬੰਦਾ। ਅਸੀਂ ਬੁੱਢੇ ਨਾਲੇ ਵੇਲੇ ਕਿੰਨਾ ਰੌਲਾ ਪਾਇਆ, ਕਿੰਨੇ ਲੋਕ ਗਏ, ਕਿੱਥੇ ਕਿੱਥੇ ਨਾਕੇ ਲੱਗ ਗਏ, ਤੇ ਬਾਅਦ ਚ ਡਰਾਮਾ ਸ਼ੁਰੂ ਹੋ ਗਿਆ ਸੀਚੇਵਾਲ ਦਾ, ਹੁਣ ਉਹ ਐਕਸਪੋਜ਼ ਹੋ ਰਿਹਾ, ਦੁਬਾਰਾ ਕਰਾਂਗੇ। ਕੀ ਇਹਨਾਂ ਦੇ ਕੰਨ ਤੇ ਜੂੰ ਸਰਕੀ?
ਇੱਥੇ ਤਾਂ ਦੋ ਦੋ ਸਾਲ ਮੈਂ ਕਹਿੰਦਾ ਧਰਨੇ ਲਾਉਣੇ ਪੈਂਦੇ ਆ।
ਮੈਂ ਕਿਹਾ ਕੰਨ ਤੇ ਜੂੰ ਨਹੀਂ ਸਰਕਦੀ ਆ, ਹੁਣ ਵੀ ਕਿਉਂ ਵਾਪਸ ਲੈ ਲਿਆ ਜਦੋਂ ਕੁੱਟ ਪੈਣ ਲੱਗ ਗਈ? ਇਹਨਾਂ ਨੂੰ ਪੁੱਛੋ ਕਿ ਸਾਡੇ ਤਾਂ ਆ ਤੁਹਾਡੇ ਰੋਪੜ ਜੈਲ ਸਿੰਘ ਨਗਰ ਹੈਗਾ ਨਾ, ਹੈਗਾ, ਅੱਧਾ ਖਾਲੀ ਪਿਆ ਜਾਂ ਤੀਜਾ ਚੌਥਾ ਹਿੱਸਾ ਖਾਲੀ ਪਿਆ, ਬਿਆਸੀ ਦਾ ਬਣਿਆ ਨਾ, ਲੈ ਸਾਡੇ ਤਾਂ ਉਹ ਨਹੀਂ ਭਰ ਰਹੇ, ਤੁਸੀਂ ਨਵੀਂ ਲੈਂਡ ਪੂਲਿੰਗ ਲਈ ਆਉਣੇ, ਸਾਨੂੰ ਇਹ ਘਰ ਕਿਹਦੇ ਲਈ ਵਸਾਏ ਜਾਣਗੇ?
ਹਾਂਜੀ
ਮੋਹਾਲੀ ਸਭ ਤੋਂ ਜ਼ਿਆਦਾ ਲੋਕ ਆ ਰਹੇ ਨੇ ਨਾ, ਏਅਰਪੋਰਟ ਤੋਂ ਸਿੱਧੇ ਨਿਕਲ ਜਾਓ ਸਿੱਧੇ ਬਨੂੜ ਵੱਲ ਨੂੰ, ਉੱਥੇ ਸਤਵੰਜਾ ਸੌ ਕਿੱਲਾ ਪਿਆ ਹੈ, ਲੈਂਡ ਪੂਲਿੰਗ ਵਾਲਾ ਹੈ, ਸਿਰਫ ਸੌ ਕਿੱਲੇ 'ਚ ਵਸੋਂ ਹੋਈ ਹੈ, ਦੋ ਸੌ ਕਿੱਲੇ 'ਚ, ਬਾਕੀ ਖਾਲੀ ਪਿਆ।
ਹਾਂਜੀ, ਹਾਂਜੀ, ਹਾਂਜੀ,
ਕਰ ਲਓ। ਆ ਲਾਡੋ ਵਾਲਾ ਪੁਲ ਹੈ ਜਿਹੜਾ ਲੁਧਿਆਣੇ, ਅਮਨ ਅਰੋੜੇ ਦਾ ਰਿਸ਼ਤੇਦਾਰ ਆ, ਉਹਦੀ ਇੱਕ ਹਜ਼ਾਰ ਏਕੜ ਦੀ ਕਲੋਨੀ ਕੋਸ਼ਿਸ਼ ਕੀਤੀ ਉਹਨੇ ਤਿੰਨ ਸਾਲ ਪਹਿਲਾਂ, ਗਵਰਨਮੈਂਟ ਕੋਲੇ ਗਿਆ, ਗਵਰਨਮੈਂਟ ਨੇ ਡਿਨਾਈ ਕਰਤਾ, ਦੇ ਲੋੜ ਨਹੀਂ। ਹੁਣ ਇੱਕਦਮ ਪੱਚੀ ਹਜ਼ਾਰ ਏਕੜ ਦੀ ਲੋੜ ਪੈ ਗਈ, ਕੀ ਮਤਲਬ ਹੈ? ਕੋਈ ਮਤਲਬ ਨਹੀਂ। ਇੱਕ ਤੁਹਾਨੂੰ ਹੋਰ ਦੱਸ ਦਿਆਂ, ਕੌਣ ਹੈ ਇਹਦਾ ਮੋਨੀਟਰ? ਸਤਿੰਦਰ ਜੈਨ। ਕੌਣ ਸਤਿੰਦਰ ਜੈਨ? ਜਿਹਨੂੰ ਹੁਣੇ ਹੀ ਸੀਬੀਆਈ ਨੇ ਕਿਹਾ ਇਹਦਾ ਕੋਈ ਗੁਨਾਹ ਨਹੀਂ ਸ਼ਰਾਬ ਵਾਲੇ 'ਚ, ਇਹਦੇ ਕੋਈ ਸਬੂਤ ਹੀ ਨਹੀਂ ਮਿਲਿਆ, ਫਾਰਗ ਹੋ ਗਿਆ। ਕੇਜਰੀਵਾਲ ਤੇ ਸਿਸੋਦੀਆ ਦੇ ਸੰਮਨ ਠੰਡੇ ਬਸਤੇ 'ਚ। ਇਹਦਾ ਮਤਲਬ ਕੀ ਹੈ ਕਿ ਬੀਜੇਪੀ ਖੁਦ ਆਪ ਦੇ ਰਾਹੀਂ ਉਹ ਵੀ ਆ ਰਹੀ ਹੈ ਕਰਵਾਉਣ, ਜਿਹੜਾ ਕਿਸਾਨ ਅੰਦੋਲਨ ਵੇਲੇ ਵੀ ਹੋਇਆ ਮਾਮਲਾ। ਸਾਡੇ ਲੋਕਾਂ ਦਾ ਪ੍ਰੋਬਲਮ ਕੀ ਹੈ ਉੱਥੇ? ਇੱਕ ਆਪਾਂ ਜੇ ਤੁਹਾਨੂੰ ਯਾਦ ਹੋਵੇ, ਇੱਕ ਕੰਟਰੈਕਟ ਫਾਰਮਿੰਗ ਵੀ ਸੀ ਉਹਦਾ ਤਿੰਨਾਂ ਬਿੱਲਾਂ 'ਚ ਸੀਗੀ ਨਾ। ਅੱਜ ਜ਼ਰਾ ਚਲੇ ਜਾਓ ਤੁਸੀਂ ਜਿੱਥੇ ਆ ਫੈਕਟਰੀਆਂ ਲੱਗ ਚੁੱਕੀਆਂ ਨੇ, ਸੇਤੀਆ ਪੇਪਰ ਮਿੱਲ ਮੁਕਤਸਰ ਕੋਲੇ, ਉੱਥੇ ਤਿੰਨ ਹਜ਼ਾਰ ਏਕੜ ਚੋਂ ਪੰਦਰਾਂ ਸੌ ਕਿੱਲਾ ਉਹਨਾਂ ਨੇ ਖਰੀਦ ਲਿਆ, ਬਾਕੀ ਪੰਦਰਾਂ ਸੌ ਕਿੱਲਾ ਜਿਹੜਾ ਠੇਕੇ ਤੇ ਹੈ, ਉਹ ਦਸ ਦਸ ਸਾਲ ਦੇ ਕੰਟਰੈਕਟ ਕੀਤੇ ਹੋਏ ਨੇ ਠੇਕੇ ਦੇ, ਤੇ ਕੰਟਰੈਕਟ ਫਾਰਮਿੰਗ ਤਾਂ ਹੋ ਰਹੀ ਹੈ।
ਹੁਣ ਇਹ ਗੱਲਾਂ ਸਮਝਣੀਆਂ ਪੈਣਗੀਆਂ।
ਕੰਮ ਚੱਲ ਰਿਹਾ।
ਮੈਂ ਕਿਹਾ ਸਰ ਹੋ ਰਿਹਾ, ਕਰ ਰਹੇ ਨੇ, ਸਾਨੂੰ ਲੁੱਟ ਰਹੇ ਨੇ, ਸਾਨੂੰ ਮਾਰ ਰਹੇ ਨੇ। ਚਾਰ ਤਿੰਨ ਪਿੰਡਾਂ 'ਚ ਖੜੇ ਅਸੀਂ, ਰੂੜਿਆਂ ਵਾਲੀ, ਗੋਨਿਆਣਾ ਤੇ ਰੁਪਾਣਾ।
ਹਾਂਜੀ।
ਤਿੰਨੇ ਪਿੰਡਾਂ ਦੇ ਅੱਧੇ ਅੱਧੇ ਤੋਂ ਜ਼ਿਆਦਾ ਪਿੰਡ ਬਿਮਾਰ, ਕਿਸੇ ਨੂੰ ਕੈਂਸਰ, ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਸਰੋਸਿਸ। ਤੇ ਪਤਾ ਕੀ ਕਹਿੰਦੇ ਉਹ? ਆਂਦੇ ਕਿਤੇ ਕਾਲਾ ਪਾਣੀ ਬੰਦ ਨਾ ਕਰਾ ਦਿਓ ਜੀ। ਮੈਂ ਕਿਹਾ ਕਿਉਂ? ਆਂਦੇ ਸਾਡੇ ਕੋਲੇ ਪਾਣੀ ਹੀ ਨਹੀਂ। ਕੀ ਆ ਤਾਂ ਆ ਖੱਟਿਆ ਅਸੀਂ ਇੰਨੇ ਸਾਲਾਂ ਬਾਅਦ ਇੱਕ ਨੰਬਰ ਸੂਬਾ ਸਭ ਤੋਂ ਅਖੀਰ ਤੇ ਆ ਖੱਟਿਆ ਅਸੀਂ। ਕਿਹਦੇ ਕਰਕੇ ਖੱਟਿਆ? ਲੋਕ ਤਾਂ ਉਹੀ ਨੇ।
ਪੰਜਾਬ ਦੀ ਧਰਤੀ ਤਾਂ ਉਪਜਾਊ ਹੈ ਕਿਤੇ ਨਾ ਕਿਤੇ, ਮੈਂ ਨਾ ਜੋ ਵਿੱਚ ਉਹ
ਯਾਰ ਧਰਤੀ ਮੈਂ ਦੁਨੀਆ ਘੁੰਮੀ ਐ, ਐਦੂ ਵਧੀਆ ਧਰਤੀ ਮੈਂ ਦੁਨੀਆ 'ਚ ਨਹੀਂ ਵੇਖੀ। ਆਸਟ੍ਰੇਲੀਆ ਜਾਂਦੇ ਆਪਾਂ, ਥੱਲੇ ਪਾਣੀ ਹੈ ਨਹੀਂ। ਜਦੇ ਗੱਡੀ ਧੋਂਦਾ ਨਾ ਉੱਥੇ, ਉੱਥੇ ਕੇਸ ਹੋ ਜਾਂਦਾ, ਟਿਊਬਵੈੱਲ ਲਾ ਲਓ, ਬਿੱਲ ਦੇਣਾ ਪੈਂਦਾ ਜਿਵੇਂ ਪੈਟਰੋਲ ਦਾ। ਕੈਨੇਡਾ ਛੇ ਮਹੀਨੇ ਠੰਡ, ਇੰਨੀ ਜ਼ਿੰਦਗੀ ਜਿਉਣੀ ਦੁੱਬਰ।
ਹਾਂਜੀ।
ਇੱਕ ਫਸਲ ਲੈਂਦੇ ਨੇ, ਅਸੀਂ ਤਿੰਨ ਤਿੰਨ ਲੈਂਦੇ ਆ ਤੇ ਫੇਰ ਵੀ ਉਧਰ ਭੱਜ ਰਹੇ ਚਾਲੀ ਚਾਲੀ ਲੱਖ ਲਾ ਕੇ। ਕਿਉਂ ਹੋਇਆ? ਲੋਕ ਵੀ ਮਿਹਨਤੀ, ਧਰਤੀ ਵੀ ਕਮਾਲ, ਸਿਰਫ ਇੱਕੋ ਮਸਲਾ ਕਿ ਜਦੋਂ ਅਸੀਂ ਵੋਟ ਪਾਉਣੇ ਆ ਸੋਚ ਕੇ ਨਹੀਂ ਪਾਉਂਦੇ, ਆ ਚੋਰਾਂ ਨੂੰ ਚੁਣ ਲੈਂਦੇ ਆ। ਜਿਹੜੇ ਸਾਡੇ ਸ਼ਾਸਕ ਨੇ ਉਹਨਾਂ ਨੇ ਸੱਤਿਆਨਾਸ਼ ਕੀਤਾ ਸੀ, ਬੋਲਦੇ ਨਹੀਂ।
ਮਾਈਂਡ ਡਿਵਰਟ ਕੀਤਾ ਜਾ ਰਿਹਾ ਤੁਹਾਡੇ ਹਿਸਾਬ ਨਾਲ?
ਉਹ ਮਾਈਂਡ, ਮੇਰੀ ਗੱਲ ਸੁਣ, ਇਹਨਾਂ ਨੇ ਕਿਤੇ ਮੁੱਦੇ ਦੀ ਗੱਲ ਕੀਤੀ ਹੈ? ਮੁੱਖ ਮੰਤਰੀ ਤੁਰਦਾ ਹੈ ਤਾਂ ਉਹ ਗੱਲ ਕੀ ਕਰਦਾ ਕਿ ਕੀ ਗਲਤ ਹੋ ਰਿਹਾ ਸੀ, ਕੀ ਸਹੀ ਕਰਾਂਗੇ ਔਰ ਕਿਵੇਂ ਕਰਾਂਗੇ, ਆਹੀ। ਤੇ ਪਿਛਲੀ ਵਾਰੀ ਸਾਡੇ ਮੁੱਖ ਮੰਤਰੀ ਨੇ ਕੀ ਕੀਤਾ? ਕਿੱਕਲੀ ਕਲੀਰ ਦੀ, ਪੱਗ ਪਤਾ ਨਹੀਂ ਕਿਹੜੇ ਵੀਰ ਦੀ, ਤੇ ਫਲਾਨਾ ਤੇ ਫਲਾਨਾ, ਜੋਕ ਸੁਣਾ ਤੇ ਗੱਲ ਖਤਮ। ਤੇ ਆ ਚੰਨੀ ਨੂੰ ਵੇਖ ਲਓ ਹੁਣ, ਪਤਾ ਨਹੀਂ ਕਿਹਦੇ ਚੂਹੇ ਛੱਡੀ ਜਾਂਦਾ ਉਹ। ਕੱਲ ਪਰਸੋਂ ਕੇ ਹੁਣੇ ਜੇ ਬੋਲ ਗਿਆ ਨਾ ਮੈਂ ਚੂਹੇ ਛੱਡ ਦੂੰ ਇਹਦੀ, ਜਿਹੜੇ ਚੂਹੇ ਪਹਿਲਾਂ ਅਮਰਿੰਦਰ ਸਿੰਘ ਛੱਡ ਚੁੱਕਿਆ। ਇਹ ਕੌਣ ਲੋਕ ਨੇ? ਇਹ ਉਹ ਠੱਗ ਲੋਕ ਨੇ ਜੋ ਸਾਨੂੰ ਲੁੱਟਦੇ ਆ ਰਹੇ ਨੇ। ਮੈਂ ਮੇਰੀਆਂ ਗੱਲਾਂ ਤੇ ਨਾ ਜਾਓ, ਵੇਖ ਲਓ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਆਣਾ, ਮੈਂ ਤੇ ਖੁਸ਼ਿੰਦਰ ਖੜੇ ਆ ਜਾਂ ਅਸੀਂ ਹੋਰ ਕੋਈ ਖੜੇ ਹੋਈਏ, ਸਾਡੇ ਤੇ ਵੀ ਭਰੋਸਾ ਨਾ ਕਰੋ, ਮੁੱਦਿਆਂ ਤੇ ਕਰੋ, ਮੁੱਦਿਆਂ ਦੀ ਡਿਟੇਲ ਤੇ ਕਰੋ, ਐਫੀਡੇਵਿਟ ਲਓ, ਲਿਖ ਕੇ ਲਓ, ਸਾਈਨ ਕਰਾਓ, ਸਟੰਪ ਕਰਾਓ। ਫਿਰ ਉਹਦੀ ਜਦੋਂ ਡਿਟੇਲ ਵੇਖੂਗੇ, ਉਹਦੇ 'ਚ ਰੋਡ ਮੈਪ ਲਿਖਿਆ ਹੋਊਗਾ। ਜਿਵੇਂ ਆਪਾਂ ਨੂੰ ਕੋਈ ਕਵੇ ਰਸੋਈਆ ਹੈ, ਤੇ ਜਦੋਂ ਸਬਜ਼ੀ ਬਣਾਈ ਪਤਾ ਲੱਗ ਜਾਂਦਾ ਹੈ ਵਾਕਈ ਹੈ ਕਿ ਐਵੇਂ ਨਾਂ ਦਾ ਹੀ ਹੈ। ਤੇ ਜਦੋਂ ਤੁਹਾਨੂੰ ਡਿਟੇਲ ਦਿੱਤੀ ਉਹਦੀ, ਲਿਖ ਕੇ ਦਿੱਤੀ ਕਿ ਪਹਿਲੇ ਮਹੀਨੇ, ਦੂਜੇ ਮਹੀਨੇ, ਤੀਜੇ ਮਹੀਨੇ, ਚੌਥੇ ਮਹੀਨੇ ਆ ਐ ਐ ਹੋਊਗਾ, ਆਪੇ ਪਤਾ ਲੱਗ ਜੂ। ਆ ਅਸੀਂ ਭਾਗੀ ਬੰਦਰ ਸੀ, ਮੈਨੂੰ ਬੰਦੇ ਆਂਦੇ ਅਸੀਂ ਜੀ ਬਰਜਿੰਦਰ ਕੌਰ ਘੇਰ ਲਈ, ਤਲਵੰਡੀ ਸਾਬੋ ਦੀ ਗੱਲ ਹੈ। ਮੈਂ ਕਿਹਾ ਕਿਉਂ? ਆਂਦੇ ਅਸੀਂ ਉਹਨੂੰ ਪੁੱਛਿਆ ਹਜ਼ਾਰ ਰੁਪਈਆ ਕਿਉਂ ਨਹੀਂ ਦਿੱਤਾ?
ਹਾਂਜੀ।
ਮੈਂ ਕਿਹਾ ਬਾਬਾ ਘੇਰੀ ਤਾਂ ਸਹੀ ਪਰ ਲੇਟ ਹੋ ਗਿਆ, ਤਿੰਨ ਸਾਲ ਪਹਿਲਾਂ ਘੇਰਨੀ ਸੀ, ਜਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਉਦੋਂ ਪੁੱਛਣਾ ਸੀ ਹਜ਼ਾਰ ਰੁਪਏ ਦੇ ਹਿਸਾਬ ਨਾਲ ਕਿੰਨਾ ਬਣਦਾ। ਮੈਂ ਇਹਨਾਂ ਦੇ ਇੱਕ ਐਮਐਲਏ ਤੋਂ ਪੁੱਛ ਲਿਆ ਕਿੰਨਾ ਬਣਦਾ। ਆਵਾਂ ਮੈਂ ਕਿਹਾ ਅੱਖਾਂ ਜਿੰਨੀਆਂ ਮਰਜ਼ੀ ਘੁਮਾ ਲਾ, ਪਤਾ ਨਹੀਂ ਲੱਗਣਾ ਇਹ ਬਾਰਾਂ ਹਜ਼ਾਰ ਕਰੋੜ ਹੈ, ਕਿੱਥੋਂ ਦੇਵੋਗੇ? ਤੁਹਾਡੇ ਕੋਲ ਤਾਂ ਤਨਖਾਹ ਦੇਣ ਨੂੰ ਪੈਸੇ ਨਹੀਂ, ਅਠਾਰਾਂ ਪਰਸੈਂਟ ਤੇ ਤਾਂ ਤੁਸੀਂ ਵਿਆਜ ਲਿਆ।
ਲੱਗਦਾ ਸਾਢੇ ਚਾਰ ਕਰੋੜ ਤਾਂ ਮੈਂ ਇਹਨਾਂ ਕਰਜ਼ੇ ਲੈ ਚੁੱਕੇ ਨੇ।
ਉਹ ਸਾਰਾ ਮੈਂ ਕਿਹਾ ਆ ਹੁਣੇ ਜੇ ਲਿਆ ਤੇ ਵਿੱਤ ਮੰਤਰੀ ਆਂਦਾ ਸਾਢੇ ਅੱਠ ਸੌ ਕਰੋੜ ਲਿਆ ਸੀ ਨਾ।
ਹਾਂਜੀ।
ਵਿੱਤ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਿਹਾ ਅਸੀਂ ਕਰਜ਼ਾ ਲੈ ਲਿਆ ਸਸਤੀ ਤਰ੍ਹਾਂ। ਉਹ ਬੇਵਕੂਫਾ, ਇਹ ਫਖਰ ਵਾਲੀ ਗੱਲ ਹੈ,
ਹੂੰ
ਇਹ ਪ੍ਰਾਊਡ ਵਾਲੀ ਗੱਲ ਹੈ। ਪਤਾ ਕਿਉਂ ਉਹਨੇ ਐ ਬੋਲਿਆ? ਕਿਉਂਕਿ ਇਹਨਾਂ ਨੂੰ ਬਹੁਤ ਸਾਰੀਆਂ ਬੈਂਕਾਂ ਸੰਸਥਾਵਾਂ ਮਨਾ ਕਰ ਗਈਆਂ ਸੀ, ਕੇਂਦਰ ਨੇ ਮਦਦ ਕੀਤੀ। ਔਰ ਕੇਂਦਰ ਨੇ ਮਦਦ ਕਿਉਂ ਕੀਤੀ?
ਹਾਂਜੀ।
ਆ ਲੈਂਡ ਪੂਲਿੰਗ ਪਾਲਿਸੀ ਲਿਆਓ। ਇਹ ਚੀਜ਼ਾਂ ਜੇ ਅਸੀਂ ਨਹੀਂ ਸਮਝਾਂਗੇ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਇੱਥੇ ਤੁਹਾਡਾ ਐਮਐਲਏ ਨਹੀਂ ਬਣਨਾ, ਮੁੱਖ ਮੰਤਰੀ ਵੀ ਨਹੀਂ ਬਣਨਾ, ਔਰ ਤੁਹਾਨੂੰ ਹੀ ਉਹਨਾਂ ਦੇ ਆਰਡਰਾਂ ਨਾਲ ਕੁੱਟਿਆ ਜਾਊਗਾ। ਔਰ ਅਸੀਂ ਮੈਜੋਰਿਟੀ ਤੋਂ ਮਾਈਨੋਰਿਟੀ ਹੋ ਚੁੱਕੇ ਹਾਂ। ਤੁਸੀਂ ਛੱਡੋ ਹੋਰ ਗੱਲਾਂ, ਵੱਧ ਅਧਿਕਾਰ ਤੇ ਫਲਾਨਾ ਕੁਝ, ਤੁਹਾਡਾ ਪੰਜਾਬ ਵੀ ਨਹੀਂ ਬਚਣਾ। ਇਹ ਜੇ ਸਤਾਈ ਵੀਹ ਉਵੇਂ ਹੀ ਆ ਗਿਆ ਜਿਵੇਂ ਪਹਿਲਾਂ ਆਇਆ ਸੀਗਾ।
ਸਤਾਈ ਦੇ ਇਲੈਕਸ਼ਨਾਂ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਉਹ ਕੁਸ਼ਿੰਦਰ ਤੋਂ ਹੀ ਪੁੱਛ, ਫਿਰ ਬਾਕੀ ਮੈਨੂੰ ਵੀ ਸਾਹ ਆ ਜਾਊਗਾ।
ਠੀਕ ਹੈ ਭਾਈ, ਸਤਾਈ ਦੇ ਇਲੈਕਸ਼ਨਾਂ ਤੋਂ ਪਹਿਲਾਂ ਕੀ ਸੁਨੇਹਾ ਦੇਣਾ ਚਾਹੋਗੇ?
ਕੁਸ਼ਿੰਦਰ ਤੋਂ ਪੁੱਛ ਇਹ ਗੱਲ, ਫਿਰ ਮੈਂ ਬੋਲਦਾ।
ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ ਇੱਕੋ ਸੁਨੇਹਾ ਜੀ ਪੰਜਾਬ ਨੂੰ ਵੀ ਇਹਨਾਂ ਨੂੰ ਸਾਰਿਆਂ ਨੂੰ ਸਾਈਡ ਤੇ ਕਰੋ, ਆਪਣੇ ਘਰਾਂ ਦੇ ਵਿੱਚੋਂ, ਆਪਣੇ ਪਰਿਵਾਰਾਂ ਦੇ ਵਿੱਚੋਂ ਲੀਡਰਸ਼ਿਪ ਪੈਦਾ ਕਰੋ।
ਹਾਂਜੀ। ਹੂੰ
ਜੋ ਮੁੱਦਿਆਂ ਦੀ ਗੱਲ ਹੋਵੇ, ਤੁਹਾਡੀ ਆਪਣੀ ਗੱਲ ਹੋਵੇ, ਤੁਸੀਂ ਆਪਣੀ ਸਮਝ ਨਾਲ ਚੱਲੋ ਅੱਗੇ, ਫਿਰ ਪੰਜਾਬ ਬਚ ਸਕਦਾ।
ਹੂੰ
ਜਿੰਨਾ ਚਿਰ ਆਇਆ ਵੀ ਆਇਆ ਰਾਮ ਗਿਆ ਰਾਮ, ਆਇਆ ਰਾਮ ਗਿਆ ਰਾਮ ਹੋਈ ਗਈ, ਫਿਰ ਕੁਝ ਵੀ ਨਹੀਂ ਹੈਗੀ ਗੱਲ। ਕਦੇ ਪੰਜੇ ਵਾਲੇ ਕੋਲੋਂ ਛਿੱਤਰ ਖਾਈ ਜਾਇਓ, ਕਦੇ ਤੱਕੜੀ ਵਾਲੇ ਕੋਲੋਂ ਛਿੱਤਰ ਖਾਈ ਜਾਇਓ, ਕਦੇ ਫੁੱਲ ਵਾਲੇ ਕੋਲੋਂ ਛਿੱਤਰ ਖਾਈ ਜਾਇਓ, ਕਦੇ ਝਾੜੂ ਵਾਲੇ ਕੋਲੋਂ ਛਿੱਤਰ ਖਾਈ ਜਾਇਓ, ਫਿਰ ਇਹ ਛਿੱਤਰ ਪੈਂਦੇ ਰਹਿਣੇ ਆ ਤੁਹਾਡੇ।
ਪੇਪਰ ਮਿਲ ਦਾ ਹੁਣ ਅੱਗੇ ਪ੍ਰੋਸੈਸ ਕੀ ਚੱਲ ਰਿਹਾ ਗੱਲ ਜੇ ਗੱਲ ਦੱਸੋ।
ਪੇਪਰ ਮਿਲ ਦਾ ਵਿੱਚ ਐਦਾਂ ਜੀ, ਇਹਨੂੰ ਮਦਦ ਬਹੁਤ ਜ਼ਿਆਦਾ ਮਿਲ ਰਹੀ ਆ।
ਹਾਂਜੀ।
ਜਿਹੜੇ ਹੁਣ ਮੋਮੋ ਠੱਗਣੀਆਂ ਗੱਲਾਂ ਕਰਦੇ ਨੇ ਸਾਡੇ ਵਿੱਚ ਆ ਕੇ ਵੀ ਅਸੀਂ ਪੇਪਰ ਮਿਲ ਦੇ ਖਿਲਾਫ ਅਸੀਂ ਕੁਛ ਹਾਂ, ਉਹ ਸਾਡੇ ਤੱਕ ਸਿਰਫ ਗੱਲਾਂ ਤੱਕ ਨੇ।
ਹਾਂਜੀ। ਹਾਂਜੀ। ਹਾਂ।
ਉਹ ਪਹਿਲਾਂ ਦੀਆਂ ਜੜ੍ਹਾਂ ਲਵਾ ਚੁੱਕੇ ਬਹੁਤ ਡੂੰਘੀਆਂ।
ਠੀਕ ਹੈ।
ਹੁਣ ਇਲਾਕਾ ਇਕੱਠਾ ਹੋ ਕੇ ਲੱਗਿਆ ਹੋਇਆ ਜੜ੍ਹਾਂ ਪੱਟਣ ਵਾਸਤੇ, ਔਰ ਗੁਰੂ ਸਾਹਿਬ ਕਿਰਪਾ ਕਰਨ ਜੜ੍ਹਾਂ ਤਾਂ ਪੱਟ ਹੋ ਜਾਣਗੀਆਂ, ਪਰ ਇਹ ਇਹਨਾਂ ਲੋਕਾਂ ਤੇ ਯਕੀਨ ਕਰਨ ਦੀ ਲੋੜ ਕਿਸੇ ਨੂੰ ਵੀ ਹੈ ਨਹੀਂ। ਇਹ ਸਾਡੀ ਆਪਣੀ ਲੜਾਈ, ਅਸੀਂ ਆਪ ਆਪਣੀ ਲੜਾਈ ਲੜ ਰਹੇ ਹਾਂ ਜੀ।
ਠੀਕ ਹੈ ਜੀ, ਧੰਨਵਾਦ।